ਜੇਕਰ ਤੁਸੀਂ ਵੀ ਮੱਝਾਂ ਦੇ ਝੁੰਡ ਦੇ ਵਿੱਚੋਂ ਲੰਘ ਕੇ ਜਾਂਦੇ ਹੋ ਤਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਤੁਹਾਨੂੰ ਵੀ ਇਹ ਗਲਤੀ ਮਹਿੰਗੀ ਨਾ ਪੈ ਜਾਵੇ। ਮਾਛੀਵਾੜਾ ਸਾਹਿਬ ਤੋਂ ਸਮਰਾਲੇ ਵੱਲ ਮੋਟਰਸਾਈਕਲ ਤੇ ਆਉਂਦੇ ਇੱਕ ਵਿਅਕਤੀ ਨੂੰ ਰੋਡ ਦੇ ਉੱਪਰ ਜਾ ਰਹੀਆਂ ਮੱਝਾਂ ਦੇ ਵਿੱਚੋਂ ਇੱਕ ਮੱਝ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨਾਲ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਨੌਜਵਾਨ ਮੁਕੇਸ਼ ਮਾਛੀਵਾੜਾ ਸਾਹਿਬ ਦੇ ਨਜ਼ਦੀਕੀ ਪਿੰਡ ਲੱਖੋਵਾਲ ਦਾ ਰਹਿਣ ਵਾਲਾ ਸੀ, ਜੋ ਕਿ ਦਿਹਾੜੀ ਦਾ ਕੰਮ ਕਰਦਾ ਸੀ ਅਤੇ ਕੰਮ ਦੇ ਸਿਲਸਿਲੇ ਦੇ ਵਿੱਚ ਹੀ ਉਹ ਸਮਰਾਲੇ ਵੱਲ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਨਾਲ ਇਹ ਘਟਨਾ ਵਾਪਰ ਜਾਂਦੀ ਹੈ ਤੇ ਤਸਵੀਰਾਂ ਦੇਖ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਮੇਰਾ ਨਾਮ ਹੈਗਾ ਜਤਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮੁਸ਼ਕਾਬਾਦ ਹੈ ਜੀ।
ਆ ਪਿੰਡ ਬਾਲਿਓ ਨਜ਼ਦੀਕ ਇੱਕ ਹਾਦਸਾ ਹੋਇਆ, ਕੀ ਡਿਟੇਲ ਹੈਗੀ ਹੈ ਤੁਹਾਡੀ?
ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ, ਦੱਸ ਰਹੇ ਨੇ ਦੱਸਣ ਵਾਲੇ ਵੀ ਇੱਥੇ ਜੋ ਗੁੱਜਰਾਂ ਦੇ ਡੰਗਰ ਨੇ ਉਹਨਾਂ ਦੇ ਕਹਿੰਦੇ ਮੈਂਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਤੇ ਸ਼ਾਇਦ ਡੈਥ ਹੋ ਗਈ ਹੈ। ਵੀ ਇਹ ਬਹੁਤ ਮਾੜੀ ਘਟਨਾ ਹੋਈ ਆ, ਐਦਾਂ ਖੁੱਲ੍ਹੇਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ, ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਦਸੇ ਹੁੰਦੇ ਨੇ। ਤੁਹਾਨੂੰ ਪਤਾ ਕਿ ਗਵਰਨਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ, ਇਹਨਾਂ ਨੂੰ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਆਪਣੇ ਵੀ ਤਾਂ ਜ਼ਿਮੀਂਦਾਰਾਂ ਦੇ, ਹੋਰ ਭਰਾਵਾਂ ਦੇ, ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ। ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਹਾਂ, ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਹਾਂ ਤੇ ਇਹਨਾਂ ਨੂੰ ਖੁੱਲ੍ਹੇਆਮ ਰੋਡਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ ਵੀ ਇਹ ਰੋਡਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ? ਤੇ ਹੁਣ ਇਹ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਉਹਨਾਂ ਦਾ ਬੰਦਾ ਜੋ ਕਿ ਵਿਚਾਰੇ ਦੀ ਡੈਥ ਹੋ ਗਈ ਆ ਉਹਦੀ, ਕੌਣ ਉਹਦੇ ਘਰ ਨੂੰ ਸਾਂਭੂਗਾ, ਕੌਣ ਉਹਦੇ ਬੱਚਿਆਂ ਨੂੰ ਪਾਲੂਗਾ? ਹੁਣ ਛੋਟੇ ਛੋਟੇ ਬੱਚੇ ਨੇ ਬਾਈ ਦੱਸ ਰਹੇ ਨੇ, ਮੌਕੇ ਦੀ ਡੈਥ ਹੋ ਗਈ, ਇੰਨੀ ਭਿਆਨਕ ਟੱਕਰ ਮਾਰੀ ਹੈ ਕਹਿੰਦੇ ਮੱਝ ਨੇ।
ਛੋਟੇ ਛੋਟੇ ਬੱਚੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ, ਡਿਊਟੀ ਮਾਛੀਵਾੜੇ ਆ। ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਕੰਮ ਦਫ਼ਤਰ ਜਾ ਰਿਹਾ ਸੀ ਕਰਨ ਲਈ, ਉਹਦੇ ਰਸਤੇ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੀ ਗਿਰਦੀ ਸਾਰ ਔਨ ਸਪੌਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ, ਉਹਨੇ ਰੋਕ ਲਈ ਬੱਸ। ਬੱਸ ਵਾਲੇ ਨੇ ਖੜ ਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ, ਉਹਨੇ ਫਿਰ ਮੈਨੂੰ ਰੋਕਿਆ। ਬੱਸ ਆ ਫਿਰ ਅਸੀਂ ਗੁੱਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਲਿਆਏ ਖੜਾਤਾ। ਉਹ ਫਿਰ ਪੁਲਿਸ ਵਾਲੇ ਬੁਲਾਏ, ਠੀਕ ਹੈ। ਹੁਣੇ ਉਹਦੀ ਡੈੱਡ ਬੋਡੀ ਭੇਜੀ ਆ। ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ, ਮੁਕੇਸ਼ ਕੁਮਾਰ, ਲੱਖੋਵਾਲ ਕਲਾਂ ਦਾ ਬੰਦਾ ਵਾ। 40 ਕੁ ਸਾਲ ਦੀ, 40 45 ਸਾਲ ਦੀ ਉਮਰ ਦਾ ਜਾਪਦਾ।
ਜਿਹੜੇ ਮੱਝਾਂ ਲਈ ਜਾਂਦੇ ਸੀ, ਤੁਸੀਂ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ
ਹਾਂ, ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਆ।
ਕਿੱਧਰ ਨੂੰ ਜਾ ਰਿਹਾ ਸੀਗਾ ਬੰਦਾ?
ਇਹ ਬੰਦਾ ਬਾਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ, ਠੀਕ ਹੈ। ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਵਾਲੇ ਪਾਸਿਓਂ।
ਹਾਦਸਾ ਕਿੱਥੇ ਕੁ ਹੋਇਆ?
ਹਾਦਸਾ ਬਾਲਿਓ ਪਿੰਡ 2 ਕਿੱਲੇ ਟੱਪਦੀ ਸਾਰੇ ਆ।
ਮੌਕੇ ਤੇ ਸਮਰਾਲਾ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਇਸ ਵਿਅਕਤੀ ਦੀ ਮੌਤ ਹੋ ਗਈ ਸੀ।
ਸਰ, ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜੇ 108 ਐਂਬੂਲੈਂਸ ਵਾਲੇ ਲੈ ਕੇ ਆਇਆ ਤੇ ਜਦੋਂ ਮੈਂ ਦੇਖਿਆ ਉਹ ਬ੍ਰੌਡ ਡੈਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤੇ, ਉਹਦਾ ਨਾਮ ਮੁਕੇਸ਼ ਕੁਮਾਰ ਹੈ ਤੇ ਬਾਕੀ ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੱਸ ਸਕਦੇ ਹਾਂ।
ਕਿੰਨੀ ਕੀ ਉਮਰ ਹੈਗੀ?
ਸਰ, 34 ਸਾਲ ਹੈ।
ਓਕੇ, ਕਿਹੜੇ ਪਿੰਡ ਦੇ ਰਹਿਣੇ ਵਾਲੇ?
ਪਿੰਡ ਲੱਖੋਵਾਲ ਦਾ।
ਆਪਣੇ ਇੰਜਰੀ ਕਿੰਨੀ ਕੀ ਸੀਗੀ ਜੀ ਔਰ ਕਿੱਥੇ ਇੰਜਰੀ?
ਸਰ, ਬ੍ਰੇਨ ਪੂਰਾ ਬਾਹਰ ਸੀਗਾ।
ਦੇਖਿਆ ਜਾਵੇ ਤਾਂ ਸੜਕ ਦੇ ਉੱਤੇ ਅਵਾਰਾ ਪਸ਼ੂਆਂ ਜਾਂ ਫਿਰ ਪਸ਼ੂਆਂ ਦੇ ਝੁੰਡ ਦੇ ਕਾਰਨ ਕਈ ਵਾਰ ਸੜਕ ਹਾਦਸੇ ਵਾਪਰ ਜਾਂਦੇ ਨੇ। ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।